ਸਾਰਾ ਮੇਰਾ ਦਫ਼ਤਰ ਖੜਾ, ਇਹਨਾਂ ਨੂੰ ਪੁੱਛ ਕੇ ਦੇਖੋ ਵੀ ਵੀਹ ਸਾਲ ਕਰਕੇ ਆਈ ਆ ਕਿ ਨਹੀਂ ਕਮੇਟੀ 'ਚ ਕੰਮ।
ਗੋਡੇ ਤੇ ਭਲੀਸ ਭੀੜ ਮੇਰੀ ਭੈਣ ਨੇ ਕੰਮ ਕਰਿਆ ਸਾਰੀ ਉਮਰ ਹੈਂ।
ਹਾਂ, ਹੁਣ ਆਹ ਕਰਤਾ ਇਹਨਾਂ ਨੇ ਸਾਡਾ।
ਹੁਣ ਕਿਤੇ ਇਹੀ ਕੰਮ ਤੇ ਸੀ ਮੁੰਡਾ, ਬੱਸਾਂ ਤੇ ਦਸ ਦਸ ਰੁਪਏ ਕਾਹਨੂੰ ਫੜਦਾ ਮੇਰਾ ਭਾਣਜਾ।
ਤੇ ਬੀਬੀ ਅਮ ਬੀਬੀ ਅਮਰੀਕ ਸਿੰਘ ਤੋਂ ਅਮਰੀਕ ਸਿੰਘ ਤੁਹਾਡੇ ਕੀ ਲੱਗਦੇ ਨੇ ਜੀ?
ਮੇਰਾ ਬੇਟਾ ਜੀ।
ਤੇ ਜਿਵੇਂ ਇਸ ਤਰ੍ਹਾਂ ਇਹ ਕਹਿ ਰਹੇ ਨੇ ਕਿ ਉਹਨਾਂ ਤੇ ਪਰਚੇ ਦਰਜ ਨੇ, ਨਸ਼ਾ ਵੇਚਦੇ ਨੇ, ਤੁਹਾਡਾ ਕੀ ਕਹਿਣਾ ਜੀ?
ਜੀ ਮਹੱਲੇ ਨੂੰ ਪੁੱਛ ਕੇ ਦੇਖੋ ਵੀ ਕਿੰਨਾ ਕੁ ਨਸ਼ਾ ਵੇਚਦਾ ਉਹ, ਕਿੰਨਾ ਕਰਦਾ। ਸਾਰਾ ਦਿਨ ਤਾਂ ਉਹਦੇ ਕੱਪੜੇ ਲਿਬੜੇ ਰਹਿੰਦੇ ਨੇ।
ਖਾਂਦਾ ਜ਼ਰੂਰ ਆ ਵੀਰੇ, ਖਾਣ ਦਾ ਅਸੀਂ ਕਹਿੰਦੇ ਆ।
ਵੀ ਜਿਹੜੇ ਇਹ ਕਹਿ ਰਹੇ ਨੇ ਦੋ ਤਿੰਨ ਦਿਨ ਪਹਿਲਾਂ ਜ਼ਮਾਨਤ ਤੇ ਆਏ ਨੇ, ਕੀ ਮਸਲਾ ਸਾਰਾ ਜੀ ਉਹ?
ਜ਼ਮਾਨਤ ਤਾਂ ਜੀ ਮਹੀਨਾ ਹੋ ਗਿਆ ਇਹਨੂੰ। ਜ਼ਮਾਨਤ ਤੇ ਗੱਡੀ ਸੀਗੀ ਜੀ ਸਾਡੇ ਕੋਲ, ਗੱਡੀ ਸਾਡੀ ਫੜੀ ਗਈ, ਡਰਾਈਵਰ ਨੇ ਇਹਦਾ ਨਾਂ ਲੈਤਾ। ਸਾਡੇ ਤਾਂ ਘਰੋਂ ਨਹੀਂ ਕੁਛ ਫੜਿਆ, ਸਾਡੇ ਦਰੋਂ ਨਹੀਂ ਕੁਛ ਫੜਿਆ।
ਮੁੰਡੇ ਦਾ ਕੋਲੋਂ ਨੀ ਕੁਛ ਫੜਿਆ।
ਕਾਹਦਾ ਪਰਚਾ ਕਾਹਦਾ ਸੀਗਾ?
ਪਰਚਾ ਜੀ ਡਰਾਈਵਰ ਕੋ ਭੁੱਕੀ ਤੀ, ਸਾਡੇ ਤਾਂ ਘਰੋਂ ਕੁਛ ਨਹੀਂ ਫੜਿਆ।
ਬੀਬੀ, ਜਿਹੜਾ ਇਹ ਘਰ ਕਹਿ ਰਹੇ ਨੇ, ਕਹਿੰਦੇ ਵੀ ਸਰਕਾਰੀ ਜਗ੍ਹਾ 'ਚ ਬਣਾਇਆ ਹੋਇਆ ਮ-
ਕਿਉਂ ਸਰਕਾਰੀ ਚਾ ਜੀ ਜਗ੍ਹਾ ਨੌ ਆ ਇਹ, ਕੋਈ ਸਰਕਾਰੀ ਜਗ੍ਹਾ ਨਹੀਂ, ਨੌ ਆ ਇਹ ਜਗ੍ਹਾ।
ਉਹ ਇਹ ਕਹਿ ਰਹੇ ਨੇ
ਜਗ੍ਹਾ ਨਾ ਆ ਵੀਰੇ, ਪਰਚੀ ਆ।
ਤੁਹਾਨੂੰ ਕੋਈ ਇਹਨਾਂ ਨੇ ਨੋਟ ਨੋਟਿਸ ਵੀ ਕੱਢਿਆ ਸੀ?
ਨੋਟਿਸ ਸਾਨੂੰ ਤਿੰਨ ਕੱਢੇ ਨੇ, ਉਹ ਪਏ ਨੇ ਸਾਡੇ ਸਾਂਭੇ ਹੋਏ।
ਉਹਨਾਂ ਦਾ ਜਵਾਬ ਕੋਈ ਦਿੱਤਾ ਤੁਸੀਂ ਬੀਬੀ?
ਅਸੀਂ ਕੀ ਜਵਾਬ ਦੇਣਾ ਤੀ ਜੀ, ਸਾਨੂੰ ਕੀ ਪਤਾ ਤੀ।
ਤੇ ਹੁਣ ਇਹਦੀ ਕਾਰਵਾਈ ਜਿਹੜੀ ਕਰ ਰਹੇ ਨੇ ਅੱਜ, ਉਹਨੂੰ ਕਿਸ ਤਰ੍ਹਾਂ ਤੁਸੀਂ ਦੇ ਦਿਓ, ਕੀ ਕਹਿਣਾ ਸਰਕਾਰ ਨੂੰ, ਤੁਹਾਡਾ ਕੀ ਕਹਿਣਾ?
ਅਸੀਂ ਕੀ ਕਹੀਏ ਜੀ ਹੁਣ, ਅਸੀਂ ਕੀ ਕਹੀਏ, ਸਾਨੂੰ ਤਾਂ ਕੁਛ ਨਹੀਂ ਔੜਦਾ।
ਗਾਹਾਂ ਨੂੰ ਭਾਈ ਸਾਡੇ ਕੋਲੋਂ ਕੋਈ ਫੜਿਆ ਜਾਊ, ਕੁਛ ਕਰੂ, ਸਾਡੇ ਮੁੰਡੇ ਕੋ ਫੜਿਆ ਜਾਊਗਾ, ਤੁਸੀਂ ਜੋ ਕੁਛ ਮਰਜ਼ੀ ਕਰਿਓ।
ਸੋ ਜੋ ਮਰਜ਼ੀ ਕਰ ਲਿਓ ਵੀ ਹੁਣ ਤਾਂ ਸਾਨੂੰ ਮਾਫ ਕਰ ਦੋ।
ਮੁੰਡੇ ਕੋ ਕੋਈ ਗੱਲ ਪਊ, ਕੇਸ ਕੋਈ ਗੱਲ ਹੋਊ।
ਨਸ਼ੀਲਾ ਪਾਊਡਰ ਜਾਂ ਹੈਰੋਨ ਵਗੈਰਾ ਫੜੋ ਜਾਂ ਕੀ ਆ?
ਸਾਡੇ ਘਰੋਂ ਜੀ ਕੁਛ ਨਹੀਂ ਫੜਿਆ ਗਿਆ। ਇੱਕ ਡਰਾਈਵਰ ਨੇ ਨਾਂ ਲਿਆ, ਸਾਡੇ ਘਰੋਂ ਇੱਕ ਭੋਰਾ ਪੁਲਿਸ ਆਈ ਤੀ, ਕੋਈ ਭੋਰਾ ਚੀਜ਼ ਨਹੀਂ ਫੜੀ ਗਈ।
ਇਹ ਜਗ੍ਹਾ ਅਮਰੀਕ ਸਿੰਘ ਦੇ ਨਾਂ ਆ ਜੀ ਇਹ?
ਨਾ ਤਾਂ ਹੀ ਮੇਰੇ, ਅਸੀਂ ਬਹੁਤ ਚਿਰ ਦੀ ਲਈ ਹੋਈ ਹੈ ਜਗ੍ਹਾ। ਮੈਂ ਬਹੁਤ ਚਿਰ ਦਾ ਬਿਆਨਾ ਕਰਿਆ ਸੀ, ਕੁਮਾਰ ਸਾਡੇ ਗਵਾਹ ਨੇ, ਜਾਣੀ ਰਜਿਸਟਰੀ ਅਸੀਂ ਹੁਣ ਕਰਾਈ ਤੀ, ਸਾਡੇ ਕੋਲ ਪੈਸਾ ਨਹੀਂ ਤੀ।
ਕਿਹਦੇ ਨਾਮ ਤੇ ਰਜਿਸਟਰੀ ਹੋਈ ਆ ਇਹ?
ਰਜਿਸਟਰੀ ਜੀ ਉਹਦੇ ਨਾਂ ਤੇ ਹੀ ਹੈ, ਸਾਡੇ ਨਾਂ ਤੇ ਆ ਜੀ।
ਤੁਹਾਡੇ ਨਾਮ ਤੇ ਕਿ ਅਮਰੀਕ ਸਿੰਘ ਨਾਮ ਤੇ?
ਨਹੀਂ, ਅਮਰੀਕ ਸਿੰਘ ਦੇ ਨਾਂ ਤੇ ਕੋਈ ਰਜਿਸਟਰੀ ਨਹੀਂ ਹੈਗੀ। ਅਮਰੀਕ ਸਿੰਘ ਦੇ ਨਾਂ ਤੇ ਕੋਈ ਰਜਿਸਟਰੀ ਨਹੀਂ ਹੈਗੀ, ਕੋਈ ਚੀਜ਼ ਨਹੀਂ ਹੈਗੀ ਅਮਰੀਕ ਸਿੰਘ ਦੇ ਨਾਂ ਤੇ, ਕੋਈ ਵੀ ਚੀਜ਼ ਨਹੀਂ ਸਾਡੀ ਅਮਰੀਕ ਸਿੰਘ ਦੇ ਨਾਂ ਤੇ।
ਇਹਨਾਂ ਨੇ ਬੜਾ ਮੇਜਰ ਵਾਇਓਲੇਸ਼ਨ ਕੀਤੀ ਹੋਈ ਸੀ ਤੇ ਮਿਊਨਿਸਪਲ ਐਕਟ ਦੀ ਉਲੰਘਣਾ ਤਹਿਤ ਬਿਲਡਿੰਗ ਬਾਇਲਾਜ਼ ਦੀ ਮੇਜਰ ਵਾਇਓਲੇਸ਼ਨ ਸੀਗੀ। ਉਸ ਵਾਇਓਲੇਸ਼ਨ ਦੇ ਵਾਸਤੇ ਅਸੀਂ ਇਹਨੂੰ ਚਾਰ ਨੋਟਿਸਸ ਜਿਹੜੇ ਮਿਊਨਿਸਪਲ ਐਕਟ ਦੇ ਤਹਿਤ ਬਿਲਡਿੰਗ ਬਾਇਲਾਜ਼ ਦੇ ਅਗੇਂਸਟ ਅਸੀਂ ਭੇਜੇ ਸੀਗੇ ਔਰ ਇਹਨਾਂ ਨੂੰ ਕਿਹਾ ਗਿਆ ਸੀ ਵੀ ਆਪਣੇ ਲੈਵਲ ਦੇ ਉੱਪਰ ਵਾਇਓਲੇਸ਼ਨ ਠੀਕ ਕੀਤੀ ਜਾਵੇ, ਬਟ ਇਹਨਾਂ ਨੇ ਕੋਈ ਵੀ ਇਹਦੇ ਵਿੱਚ ਐਕਸ਼ਨ ਨਹੀਂ ਲਿਆ। ਅਲਟੀਮੇਟਲੀ ਸਾਨੂੰ with the help of police protection we have brought this to the conclusion. ਜਿਹੜੀ ਐਕਸਟਰਾ ਡਿਮੋਲੀਸ਼ਨ ਕੀਤੀ ਹੋਈ ਹੈ, ਉਹ ਅਸੀਂ ਇਹਨਾਂ ਦੀ ਤੋੜ ਕੇ ਅ, ਜਿਹੜਾ ਹੈਗਾ ਉਹ ਸਰਕਾਰੀ ਜਗ੍ਹਾ ਜਿਹੜੀ ਹੈਗੀ ਹੈ, ਉਹਨੂੰ ਇੱਥੋਂ ਮੁਕਤ ਕਰਵਾ ਰਹੇ ਹਾਂ।
ਕਿੰਨੀ ਕੁ ਜਗ੍ਹਾ ਜਿਹੜੀ ਅੱਜ ਡੀਮੋਲੇਸ਼ਨ ਹੋਣੀ?
ਔਰ ਇਹਨਾਂ ਦੀ ਵੈਸੇ ਤਾਂ ਸਾਰਾ ਨਕਸ਼ਾ ਜਿਹੜਾ ਹੈਗਾ, ਜਿੰਨਾ ਵੀ ਇਹਨਾਂ ਨੇ ਕੰਸਟਰਕਟ ਕੀਤਾ ਹੋਇਆ, that is all under ਅਨਪਲੈਨਡ ਏਰੀਆ, ਕੋਈ ਵੀ ਇਹਨਾਂ ਨੇ ਨਕਸ਼ਾ ਨਹੀਂ ਪਾਸ ਕਰਵਾਇਆ ਹੋਇਆ ਤੇ ਇਹਦੇ ਵਿੱਚੋਂ ਫਰੰਟ ਜਿਹੜੀ ਗਲੀ ਹੈ ਸਾਰੀ ਕਬਜ਼ਾ ਕੀਤੀ ਹੋਈ, ਉਹ ਸਾਰੀ ਅਸੀਂ ਡਿਮੋਲਿਸ਼ ਕਰਾਂਗੇ। ਔਰ ਪਿੱਛੇ ਇੱਥੇ ਪਸ਼ੂ ਬੰਨੇ ਹੋਏ ਇਹਨਾਂ ਨੇ, ਉਹਦਾ ਮਿਊਨਿਸਪਲ ਸੋਲਿਡ ਵੇਸਟ ਐਕਟ ਦੇ ਤਹਿਤ ਵੀ ਇਹਨਾਂ ਨੇ ਬਹੁਤ ਜ਼ਿਆਦਾ ਵਾਇਲੇਸ਼ਨ ਕੀਤੀ ਹੋਈ ਹੈ। ਗੋਬਰ ਵਗੈਰਾ ਸਾਰਾ ਮਿਊਨਿਸਪਲ ਵੇਸਟ ਦੇ ਵਿੱਚ ਸਿੱਟ ਕੇ ਤੇ ਸੀਵਰ ਵਿੱਚ ਪਾਉਂਦੇ ਆ ਤੇ ਇਹਨਾਂ ਦੀ ਬਿਲਡਿੰਗ ਜਿਹੜੀ ਹੈ ਆਲਮੋਸਟ ਪੰਜਾਹ ਪਰਸੈਂਟ ਦੇ ਆਸ-ਪਾਸ ਡਿਮੋਲਿਸ਼ ਕੀਤੀ ਜਾਏਗੀ। Thank you.
ਕੀ ਮਾਮਲਾ ਜਿਹੜਾ ਅੱਜ ਮਲੌਦ ਦੇ ਵਿੱਚ ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ?
ਇਹ ਜੀ ਅ, ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਇਹ ਇੱਕ ਅ, ਨਾਮੀ ਸਮਗਲਰ ਆ ਮਲੌਦ ਦਾ ਅਮਰੀਕ ਸਿੰਘ, ਜਿੱਤੇ ਅਲੱਗ-ਅਲੱਗ ਅ, ਜਿਹੜੇ ਆ ਪਰਚੇ ਦਰਜ ਹੋਏ ਆ ਐਨਡੀਪੀਐਸ ਦੇ, ਜੋ ਕਿ ਅ, ਇੱਕ ਆਪਣਾ ਕਮੇਟੀ ਦੀ ਜਿਹੜੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕਰਕੇ ਬੈਠਾ ਸੀਗਾ ਇੱਥੇ। ਸੋ ਈਓ ਮਲੌਦ ਕਮੇਟੀ ਵੱਲੋਂ ਇਹਨਾਂ ਦੇ ਅਗੇਂਸਟ ਜਿਹੜਾ ਐਕਸ਼ਨ ਲਿਆ ਗਿਆ, ਅਸੀਂ ਉਹਨਾਂ ਦੀ ਸਪੋਰਟ ਦੇ ਨਾਲ ਆਏ ਆ। ਉਹਦਾ ਜਿਹੜਾ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਜਿਹੜੀ ਇਲੀਗਲ ਤਰੀਕੇ ਨਾਲ ਉਹਨਾਂ ਨੇ ਬਣਾਈ ਹੈ।
ਸਰ, ਕਿੰਨੇ ਕੁ ਮੁਕੱਦਮੇ ਦਰਜ ਨੇ ਇਹਨਾਂ ਦੇ ਹੁਣ ਤੱਕ ਦਾ ਰਿਕਾਰਡ ਕੀ ਹੈ?
ਇੱਥੇ ਹੁਣ ਤੱਕ ਤਿੰਨ ਮੁਕੱਦਮੇ ਦਰਜ ਨੇ ਜੀ, ਔਰ ਜਿਹੜੇ ਆ ਬਾਕੀ ਇਹ ਅ, ਜੇਲ੍ਹ ਤੋਂ ਅਜੇ ਦੋ ਦਿਨ ਪਹਿਲਾਂ ਹੀ ਛੁੱਟ ਕੇ ਆਇਆ ਤੇ ਹੁਣ ਫਰਦਰ ਸਾਡੀ ਜਿਹੜਾ ਇਹ ਹੈਗਾ ਸਰਵੇਲੈਂਸ ਤੇ ਹੋਇਆ।
ਸਰ, ਕਿਹੜੇ ਕਿਹੜੇ ਨੇ, ਕੀ ਤਸਕਰੀ ਕਰਦਾ ਸੀਗਾ ਜੀ ਇਹ?
ਇਹ ਭੁੱਕੀ ਔਰ ਅਫੀਮ ਦੇ ਪਰਚੇ ਦਰਜ ਨੇ ਜੀ ਇੱਥੇ ਐਨਡੀਪੀਐਸ ਦੇ, ਔਰ ਪੰਜ ਸੌ ਗ੍ਰਾਮ ਅ- ਅਫੀਮ, ਭੁੱਕੀ ਸੱਠ ਕਿਲੋ, ਚੁਰੰਜਾ ਕਿਲੋ, ਇਦਾਂ ਅਲੱਗ-ਅਲੱਗ ਇੱਥੇ ਪਰਚੇ ਦਰਜ ਨੇ ਔਰ ਮਲੌਦ ਥਾਣੇ 'ਚ ਪਰਚੇ ਦਰਜ ਨੇ ਇੱਥੇ।
ਕੀ ਵਾਰਨਿੰਗ ਦੇਣਾ ਚਾਹੁੰਦਾ ਸਾਡੇ ਜਿਹੜੇ ਨਸ਼ਾ ਸਮਗਲਰ ਨੇ? ਲਗਾਤਾਰ ਜਿਹੜਾ ਐਕਸ਼ਨ ਵੀ ਹੋ ਰਿਹਾ ਤੇ ਹੱਲੇ ਵੀ ਜਿਹੜੇ ਲੁਕ ਛਿਪ ਕੇ ਕਰਦੇ ਨੇ।
ਦੇਖੋ ਜੀ, ਨ- ਨਸ਼ਾ ਸਮਗਲਰਾਂ ਨੂੰ ਇਹੀ ਆ ਕਿ ਜਿਹੜਾ ਇਹ ਰੰਗਲਾ ਪੰਜਾਬ, ਇਹਨੂੰ ਰੰਗਲਾ ਹੀ ਰਹਿਣ ਦਿੱਤਾ ਜਾਵੇ। ਸੋ ਇਸ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਹਦਾ ਸਾਰੇ ਸਗੋਂ ਸਮਾਜ ਦਾ ਸਾਥ ਦੇਣ, ਬੱਚਿਆਂ ਨੂੰ, ਜਿਹੜਾ ਨੌਜਵਾਨ ਪੀੜ੍ਹੀ ਨੂੰ ਚੰਗੀ ਸੇਧ ਮਿਲੇ, ਨਸ਼ਿਆਂ ਤੋਂ ਮੁਕਤ ਕੀਤਾ ਜਾਵੇ।
ਤੰਦਰੁਸਤੀ ਦਾ ਕੋਈ ਹੋਰ ਪਾ ਦਾਂਗੇ।
ਬੋਲੀ ਜਾਂਦੀ ਆ ਤੂੰ ਮਰਨਾ ਤਾਂ
ਹਾਂ,
ਜਾਇਦਾਦ ਜਿਹਦੀ ਜਿਹਦੀ ਜਾਇਦਾਦ ਆਪੇ।
ਮਕਾਨ ਤਾਂ ਦੁਬਾਰੇ ਬਣ ਜਾਂਦੇ ਨੇ।
ਚੁੱਪ ਕਰ, ਚੱਲ ਅੰਦਰ ਉੱਠ ਕੇ ਚੱਲ, ਹੋਰ ਬਣਾ ਦਾਂਗੇ, ਕਿਹੜੀ ਗੱਲ ਆ।
ਜਾ ਉੱਥੇ ਬਹਿ ਜਾ ਨੀ ਸਾਰੇ ਦਿਹਾੜੀ ਕੀ ਮਕਾਨ ਖੜਾ ਕਰ ਦੇਣਗੇ।
ਲੈ ਆ ਇਹਨੂੰ ਠਾਲ ਕੇ। ਆ ਨੱਸ ਤੂੰ ਲਿਆਉਂਦੇ, ਦੇਖੀ ਤੂੰ ਇਹਨਾਂ ਦੇ ਹੁਣ।
ਚੱਲ ਕੋਈ ਨਾ, ਕੋਈ
ਉਹ ਕੋਈ ਨਾ, ਮਿਹਨਤ ਦੇ ਹੀ ਨੇ ਆਪਣੇ ਪੈਸੇ, ਕਦੇ ਨਹੀਂ
ਲੋਨ ਤੇ ਆ ਇਹ,
ਨਾ, ਬੱਸ ਤੇ ਜਾ, ਉੱਥੇ ਚਲੀ
ਜਾਂਦੇ।
ਢਾ ਜਾਣ ਦੇ, ਕੋਈ ਨਹੀਂ, ਸਰਕਾਰੀ ਲੋਨ
ਜਾ,
ਮੈਂ ਢਾਹ ਲੈਣ ਦੇ,
ਹੈ।
ਜਾ ਲੈ ਜਾ, ਹੋ ਲੈਣ ਦੇ ਜਿਹੜਾ ਕੁਛ
ਢਾਹ ਲੈਣ ਦੇ ਜਿਹੜਾ ਉਹ।
ਜਿਹੜੇ ਚਿੱਟਾ ਵੇਚਦੇ ਨੇ ਉਹਨਾਂ ਨੂੰ ਫੜਨ, ਜਿਹੜੇ ਏਡੇ ਏਡੇ ਨੇ ਗਾਹਾਂ ਤੋਂ ਬੰਦ ਕਰਨ।
ਹੁੰਦਾ। ਸਾਰੇ ਹੀ ਮੇਰੀ ਗੱਲ ਸੁਣ, ਲੋਨ ਲੋਨ ਕਾਗਜ਼ ਸਾਰੇ ਹੀ ਪਏ ਨੇ, ਸਾਰਾ ਮਾਲਵਾ ਮਿਲੂ ਇਹ 'ਚ ਜਿਹੜਾ ਕਹੇਗਾ
ਅਸੀਂ ਕੀ ਕਰਨਾ? ਤੇਰਾ ਮੇਰਾ ਮੇਰੇ ਤਾਂ ਸਾਰੇ ਕਾਗਜ਼
ਚਲੋ
ਸਾਰਾ ਪੈਸਾ ਮਿਲੂਗਾ ਤੈਨੂੰ।
ਕਢਾਏ ਹੋਏ ਨੇ ਲੋਨ ਦੇ।
ਚੁੱਪ ਕਰ ਜਾ,
ਐਸੇ
ਲੈ ਜਾ ਇਹਨੂੰ ਚੱਕ ਕੇ ਯਾਰ,
ਜਾ
ਕਢਾਇਆ ਹੋਇਆ।
ਲੈ ਜਾ
ਭੱਜ ਜਾ, ਆਪਦੇ ਸਾਰਾ ਕੁਛ ਤੇਰੇ ਕੋਲ ਪਿਆ।
ਜਾ ਠਾਲ ਇਹਨੂੰ।
ਕੋਈ ਨਾ, ਤਿੰਨ ਸਾਲ ਮੈਂ ਲੋਨ ਭਰਿਆ,
ਉਹ ਫੇਰ ਆ
ਹਾਂ, ਤੇਰਾ ਕਿਹੜਾ ਗਾਹਾਂ ਲੋਨਾਂ ਤੇ ਆ, ਲੋਨ ਦਾ ਸਾਰੀਆਂ ਕਿਸ਼ਤਾਂ, ਆਪਦੇ ਦੁੱਧ ਦੀਆਂ ਕਿਸ਼ਤਾਂ ਸਾਰੀਆਂ ਕੱਢ ਕੇ ਰਸੀਦਾਂ,
ਲੋਨ ਤੇ ਆਪਣਾ
ਸਰਕਾਰੀ ਡੇਅਰੀ ਤੋਂ ਮੇਰਾ ਲੋਨ ਲਿਆ ਹੋਇਆ।
ਸਾਰੀਆਂ ਰਸੀਦਾਂ ਲੱਗਣਗੀਆਂ, ਤਾਂ ਸਾਰਾ ਮਾਲਵਾ ਮਿਲੂਗਾ ਤੈਨੂੰ। ਚੁੱਪ ਕਰ ਜਾ, ਰੋ ਨਾ, ਚੱਲ ਜਾ, ਭੱਜ ਜਾ ਅੰਦਰ ਚਲੀ ਜਾ, ਰੋ ਨਾ।
ਜਾ, ਚਾਚੇ ਅੰਦਰ ਚੱਲ, ਕੋਈ ਨਾ, ਦੇਖਦੇ ਆਂ ਗੱਲਾਂ ਬਾਅਦ ਚ ਕਰਾਂਗੇ, ਬਾਅਦ ਚ।